ਤੇ ਤੁਹਾਡਾ ਸਵਾਗਤ ਹੈ, ਜਿਸ ਅਸੀਂ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਵਿਸ਼ਵ ਪ੍ਰਸਿੱਧ ਡਾਕਟਰ ਜੀ ਐਸ ਢਿੱਲੋਂ, ਜਿਨ੍ਹਾਂ ਨੇ ਪੰਜਾਬ ਦੇ ਵਿੱਚ ਕ੍ਰੀਏਸ਼ਨਸ ਕੀਤੀਆਂ ਹੋਈਆਂ। ਚੈਨਲ ਤੇ ਤੁਹਾਡਾ ਸਵਾਗਤ ਹੈ, ਜਿਸ ਅਸੀਂ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਵਿਸ਼ਵ ਪ੍ਰਸਿੱਧ ਡਾਕਟਰ ਜੀ ਐਸ ਢਿੱਲੋਂ, ਜਿਨ੍ਹਾਂ ਨੇ ਪੰਜਾਬ ਦੇ ਵਿੱਚ ਕ੍ਰੀਏਸ਼ਨਸ ਕੀਤੀਆਂ ਹੋਈਆਂ। ਚਾਹੇ ਆਪਾਂ ਬਾਗਾ ਪੁਰਾਣਾ ਦੀ ਗੱਲ ਕਰ ਲਈਏ, ਭਗਤਾਂ ਦੀ ਗੱਲ ਕਰ ਲਈਏ, ਪੰਜਾਬ ਦੀ ਗੱਲ ਕਰ ਲਈਏ, ਤਾਂ ਇੱਕ ਆਪਣਾ ਨਾਮ ਖੱਟਿਆ ਇਹਨਾਂ ਨੇ। ਡਾਕਟਰ ਸਾਹਿਬ, ਸਵਾਗਤ ਹੈ ਤੁਹਾਡਾ ਸਾਡੇ ਸਪੈਸ਼ਲ ਸ਼ੋਅ 'ਚ।
ਸਤਿ ਸ੍ਰੀ ਅਕਾਲ ਜੀ ਸਾਹਿਬ, ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ ਤੁਹਾਡੇ ਚੈਨਲ 'ਤੇ ਸਰ।
ਡਾਕਟਰ ਸਾਹਿਬ, ਜਿਸ ਤਰੀਕੇ ਦੇ ਨਾਲ ਅੱਜ ਦਾ ਸਿਨੈਰੀਓ ਔਰ ਉਹ ਪੈਂਤੀ ਸਾਲ ਪੁਰਾਣਾ ਸਿਨੈਰੀਓ ਜਦੋਂ ਤੁਸੀਂ ਆਪਣੀਆਂ ਸਰਵਿਸਿਜ਼ ਸ਼ੁਰੂ ਕੀਤੀਆਂ ਸੀਗੀਆਂ ਔਰ ਮੈਡੀਕਲ ਪ੍ਰੋਫੈਸ਼ਨ ਦੇ ਵਿੱਚ ਆਯੁਰਵੈਦਿਕ ਦੇ ਨਾਲ ਲੋਕਾਂ ਨੂੰ ਇੱਕ ਨਵੀਂ ਜ਼ਿੰਦਗੀ ਦਿੱਤੀ, ਚਾਹੇ ਉਹ ਕਮਜ਼ੋਰੀ ਦੀਆਂ ਦਵਾਈਆਂ ਸੀਗੀਆਂ, ਚਾਹੇ ਉਹ ਬਵਾਸੀਰ ਦੀਆਂ ਦਵਾਈਆਂ ਸੀਗੀਆਂ, ਚਾਹੇ ਉਹ ਕਿਸੇ ਬਿਮਾਰੀ ਦੇ ਨਾਲ ਸੰਬੰਧਿਤ ਸੀਗੀਆਂ, ਤਾਂ ਉਹੀ ਆਯੁਰਵੈਦਿਕ ਜਿਹੜਾ ਸਦੀਆਂ ਤੋਂ ਪੁਰਾਣਾ ਚੱਲਦਾ ਆ ਰਿਹਾ ਸੀਗਾ, ਉਹਦੇ ਨਾਲ ਤੁਸੀਂ ਬਹੁਤ ਵੱਡੇ ਸੇਵਾਵਾਂ ਸ਼ੁਰੂ ਕੀਤੀਆਂ ਔਰ ਅੱਜ ਇੱਕ ਬ੍ਰਾਂਡ ਬਣ ਚੁੱਕੇ ਹੋ। ਅੱਜ ਤੁਹਾਨੂੰ ਕੋਈ ਲੋੜ ਨਹੀਂ ਹੈ ਕਿਸੇ ਤਰੀਕੇ ਦੀ, ਕਿਉਂਕਿ ਜਿਹੜਾ ਪੇਸ਼ੈਂਟ ਇੱਕ ਠੀਕ ਹੋ ਜਾਂਦਾ ਉਹ ਅੱਗੇ ਦੇ ਅੱਗੇ ਦੱਸਦਾ ਔਰ ਤੁਸੀਂ ਆਪਣਾ ਜਿਹੜੇ ਹੈਗੀ ਆ ਉਹ ਚੇਨ ਦੇ ਨਾਲ ਅੱਗੇ ਵਧ ਰਹੇ ਹੋ।
ਹਾਂਜੀ ਰਿਚੀ ਸਾਹਿਬ, ਮੈਨੂੰ ਏਟੀ ਨਾਈਨ ਤੋਂ ਮੈਂ ਪ੍ਰੈਕਟਿਸ ਕਰ ਰਿਹਾ, ਤਕਰੀਬਨ ਪੈਂਤੀ ਸਾਲ ਹੋ ਗਏ। ਜਿਹੜੀ ਆਪਣੀ ਦਵਾਈ ਹੈ ਇਹ ਆਯੁਰਵੈਦਿਕ ਪਿਓਰ ਹੈ, ਕੋਈ ਸਾਈਡ ਇਫੈਕਟ ਨਹੀਂ ਗਾ। ਜਿਵੇਂ ਐਲੋਪੈਥੀ ਦਵਾਈਆਂ, ਅਸੀਂ ਜ਼ਿਆਦਾ ਦਵਾਈ ਜਿਹੜੀ ਸਕਿਨ ਦੀ ਦਵਾਈ ਦਿੰਦੇ ਹਾਂ, ਆਯੁਰਵੈਦਿਕ ਦਵਾਈ ਹੈ ਜੋ ਪੁਰਾਣਾ ਰਿਖੀਆਂ ਮੁਨੀਆਂ ਦਾ ਨੁਸਖੇ ਬਣਾਏ ਆ ਪੁਰਾਣੇ, ਆਯੁਰਵੈਦ ਪਿਓਰ ਜੜੀਆਂ ਬੂਟੀਆਂ ਤੋਂ ਤਿਆਰ। ਇੱਕ ਪੀਣ ਵਾਲਾ ਅਸੀਂ ਸੀਰਪ ਅਰਕ ਤਿਆਰ ਕਰਦੇ ਹਾਂ ਜੋ ਚਮੜੀ ਰੋਗ ਨੂੰ ਪਰਮਾਨੈਂਟਲੀ ਠੀਕ ਕਰਦਾ। ਜਿਵੇਂ ਐਲੋਪੈਥੀ ਦਵਾਈਆਂ, ਚਲੋ ਉਹਨਾਂ ਨਾਲ ਟੈਂਪਰੇਰੀ ਪੇਸ਼ੈਂਟ ਠੀਕ ਹੋ ਜਾਂਦੇ ਹੈ। ਜਿਵੇਂ ਐਲੋਪੈਥੀ ਦਵਾਈਆਂ ਸਟੀਰੋਇਡ ਦੇ ਦਿੰਦੇ ਆ ਆਮ ਡਾਕਟਰ, ਉਹਦੇ ਨਾਲ ਟੈਂਪਰੇਰੀ ਇਹ ਪ੍ਰੋਬਲਮ ਠੀਕ ਹੋ ਜਾਂਦੀ ਹੈ ਆਰਜੀ ਤੌਰ 'ਤੇ, ਪਰ ਜਦੋਂ ਦਵਾਈ ਛੱਡਦੇ ਆ ਉਹ ਦੁਬਾਰਾ ਫਿਰ ਹੋ ਜਾਂਦੀ ਹੈ। ਜਿਹੜੀ ਆਪਣੀ ਦਵਾਈ ਹੈ ਇਹਨੂੰ ਪੀਣ ਵਾਲਾ ਆਯੁਰਵੈਦ ਅਰਕ ਹੈ, ਪੀਣ ਵਾਲਾ ਫਾਸਟਿੰਗ ਪੀਣਾ ਹੁੰਦਾ ਨਿਰਣੇ ਕਾਲਜੇ, ਉਹਦੇ ਨਾਲ ਜਿਹੜਾ ਪੇਸ਼ੈਂਟ ਆ ਪੱਕੇ ਤੌਰ 'ਤੇ ਇਹ ਠੀਕ ਹੋ ਜਾਂਦਾ। ਕਿਉਂਕਿ ਜਿਹੜੀ ਉਹ ਦਵਾਈ ਹੈ, ਤਿੰਨ ਦੋਸ਼ ਹੁੰਦੇ ਆ, ਬਾਤ, ਪਿੱਤ, ਕਫ। ਜੇ ਬਾਤ ਵੱਧ ਗਈ ਗਠੀਆ, ਕਫ ਵੱਧ ਗਈ ਸਾਹ, ਪਿੱਤ ਵੱਧ ਗਈ ਗਰਮੀ ਵੱਧ ਗਈ, ਮਿਹਦੇ ਦੀ ਗਰਮੀ, ਲਿਵਰ ਦੀ ਗਰਮੀ ਵੱਧ ਗਈ, ਚਮੜੀ ਰੋਗ ਹੁੰਦਾ, ਜੋ ਆਪਣੀ ਆਯੁਰਵੈਦ ਦਵਾਈ ਨਾਲ ਪਰਮਾਨੈਂਟਲੀ ਠੀਕ ਹੋ ਜਾਂਦੇ ਆ, ਦੁਬਾਰਾ ਪ੍ਰੋਬਲਮ ਨਹੀਂ ਆਉਂਦੀ। ਜਿਹੜਾ ਪੂਰਾ ਕੋਰਸ ਕਰ ਲੈਂਦਾ ਉਹਦੇ ਦੁਬਾਰਾ ਨਹੀਂ ਹੁੰਦੀ। ਜਿਹੜਾ ਦਵਾਈ ਇੱਕ ਅੱਧਾ ਹਫ਼ਤਾ ਖਾ ਕੇ ਛੱਡ ਦਿੰਦਾ ਉਹਦੇ ਦੁਬਾਰਾ ਹੋ ਜਾਂਦੀ ਹੈ। ਇਸ ਕਰਕੇ ਜਿਹੜੇ ਪੇਸ਼ੈਂਟ ਹੈ ਉਹਨਾਂ ਨੂੰ ਜਿੰਨਾ ਅਸੀਂ ਟਰੀਟਮੈਂਟ ਦੱਸਦੇ ਹਾਂ, ਕੋਰਸ ਦੱਸਦੇ ਹਾਂ, ਉਹ ਉਹਨਾਂ ਨੂੰ ਪੂਰਾ ਕਰਨਾ ਚਾਹੀਦਾ।
ਡਾਕਟਰ ਸਾਹਿਬ, ਜਿੱਦਾਂ ਉਹ ਸਮਾਂ ਜਦੋਂ ਨਾ ਜੰਕ ਫੂਡਸ ਇੰਨੇ ਜ਼ਿਆਦਾ ਹੁੰਦੇ ਸੀਗੇ, ਨਾਰਮਲ ਖਾਣੇ ਹੁੰਦੇ ਸੀਗੇ, ਔਰ ਅੱਜ ਜਿਵੇਂ ਜਿਵੇਂ ਸਕਿਨ ਦੀਆਂ ਬਿਮਾਰੀਆਂ ਵੱਧ ਰਹੀਆਂ ਨੇ ਔਰ ਲੜਕੀਆਂ ਦੇ ਵਿੱਚ ਪਿੰਪਲਸ ਦੀ ਆਪਾਂ ਗੱਲ ਕਰ ਲਈਏ, ਛਾਈਆਂ ਦੀ ਗੱਲ ਕਰ ਲਈਏ, ਆਪਾਂ ਇਰੈਗੂਲਰ ਮੈਂਸਿਸ ਦੇ ਕਾਰਨ ਜਿਹੜੀਆਂ ਹੈਗੀਆਂ ਪ੍ਰੋਬਲਮਸ ਆ ਰਹੀਆਂ ਨੇ, ਕੀ ਕਹਿਣਾ ਚਾਹੋਗੇ ਕਿ ਆਯੁਰਵੈਦਿਕ ਦੇ ਵਿੱਚ ਹਰ ਚੀਜ਼ ਦਾ ਇਲਾਜ ਹੈਗਾ ਔਰ ਤੁਸੀਂ ਜਦੋਂ ਕਾਉਂਸਲਿੰਗ ਕਰਦੇ ਹੋ, ਜਦੋਂ ਪੇਸ਼ੈਂਟ ਨੂੰ ਦੇਖਦੇ ਹੋ, ਪੂਰੀ ਤਰ੍ਹਾਂ ਉਹਦੀ ਹਿਸਟਰੀ ਲੈਂਦੇ ਹੋ, ਤਾਂ ਹਰ ਚੀਜ਼ ਦੇ ਵਿੱਚ ਤੁਸੀਂ ਉਹਨੂੰ ਵਧੀਆ ਤਰੀਕੇ ਦੇ ਨਾਲ ਠੀਕ ਕਰਦੇ ਹੋ?
ਦੇਖੋ, ਮੈਂ ਅੱਗੇ ਵੀ ਗੱਲ ਕਰਕੇ ਚੁ ਗੱਲ ਕਰ ਚੁੱਕਿਆ ਹਾਂ ਵੀ ਜਿਹੜੀ ਸਕਿਨ ਪ੍ਰੋਬਲਮ ਹੈ, ਖਾਸ ਕਰਕੇ ਅਸੀਂ ਜ਼ਿਆਦਾ ਸਕਿਨ ਦਾ ਹੀ ਕਰਦੇ ਹਾਂ। ਸਕਿਨ ਪ੍ਰੋਬਲਮ ਹੈ, ਇਹ ਮਿਹਦੇ ਦੀ ਗਰਮੀ ਵੱਧ ਕੇ ਹੁੰਦੀ ਹੈ, ਪਿੱਤ ਰੋਗ ਤੋਂ ਪੈਦਾ ਹੁੰਦਾ ਇਹ। ਇਹਦੇ ਵਾਸਤੇ ਜਿਹੜੇ ਪਰਹੇਜ਼ ਹੈ ਉਹ ਪੇਸ਼ੈਂਟ ਨੂੰ ਬਹੁਤ ਰੱਖਣੇ ਚਾਹੀਦੇ ਆ, ਜਿਵੇਂ ਖਾਸ ਕਰਕੇ ਗਰਮ ਚੀਜ਼ਾਂ ਹੈ, ਫਾਸਟ ਫੂਡ ਤਾਂ ਜ਼ਹਿਰ ਹੈ ਇੱਕ ਆਪਣੀ। ਇਹਨੇ ਜਿਹੜੇ ਫਾਸਟ ਫੂਡ ਹੈ, ਇਹਨੇ ਤਾਂ ਆਪਣਾ ਨਾਈਨਟੀ ਪਰਸੈਂਟ ਲੋਕ ਬਿਮਾਰ ਕਰਤੇ ਆ। ਖਾਸ ਕਰਕੇ ਸਕਿੰਨ ਦੇ ਬਹੁਤ ਪੇਸ਼ੈਂਟ ਆ ਰਹੇ ਆ। ਜਿਵੇਂ ਤੁਸੀਂ ਪਿੰਪਲ ਦੀ ਗੱਲ ਕੀਤੀ ਹੈ, ਆਮ ਲੜਕੀਆਂ ਦੇ, ਚਲੋ ਹੋਰ ਵੀ ਪ੍ਰੋਬਲਮਾਂ ਹੁੰਦੀਆਂ, ਜਿਵੇਂ ਮੈਂਸ ਦੀ ਪ੍ਰੋਬਲਮ ਆ ਲੇਡੀਜ਼ ਨੂੰ ਤਾਂ ਬੱਚਿਆਂ ਨੂੰ ਆ ਜਾਂਦੀ ਆ, ਉਹਦੇ ਕਰਕੇ ਹੀ ਪਿੰਪਲ ਹੋਣ ਲੱਗ ਜਾਂਦੇ ਆ। ਅੱਜ ਜਿਹੜੀ ਬਿਮਾਰੀ ਫੈਲੀ ਹੋਈ ਹੈ ਰਿੰਗ ਵੋਰਮ, ਫੰਗਲ ਇਨਫੈਕਸ਼ਨ ਨਾਲ ਬਹੁਤ ਜ਼ਿਆਦਾ ਲੋਕ ਪੀੜਤ ਆ, ਜਿਹਨੂੰ ਪੰਜਾਬੀ 'ਚ ਆਪਾਂ ਦਦਰਾਂ ਵੀ ਕਹਿ ਦਿੰਦੇ ਹਾਂ। ਮੇਰੇ ਕੋਲੇ ਇਸ ਟਾਈਮ ਦਦਰਾਂ ਦੇ ਪੇਸ਼ੈਂਟ ਬਹੁਤ ਜ਼ਿਆਦਾ ਆ ਰਹੇ ਆ। ਜੋ ਆਪਣੀ ਦਵਾਈ ਦਾ ਟਰੀਟਮੈਂਟ ਪੂਰਾ ਕਰ ਲੈਂਦਾ, ਕੋਰਸ ਪੂਰਾ ਕਰ ਲੈਂਦਾ, ਉਹਦੇ ਇਹ ਰਿੰਗ ਵੋਰਮ ਦੁਬਾਰਾ ਨਹੀਂ ਹੁੰਦੀ।
ਡਾਕਟਰ ਸਾਹਿਬ, ਅਲਰਜੀ ਦੀ ਗੱਲ ਕਰ ਲਈਏ ਤਾਂ ਅਲਰਜੀ ਲਈ ਵੀ ਤੁਸੀਂ ਸਪੈਸ਼ਲਿਸਟ ਮੰਨੇ ਜਾਂਦੇ ਹੋ। ਕੀ ਕਹਿਣਾ ਚਾਹੋਗੇ ਕਿ ਅਲਰਜੀ ਦੇ ਬਹੁਤ ਸਾਰੇ ਪੇਸ਼ੈਂਟ ਜਿਹੜੇ ਬਹੁਤ ਦੇਰ ਤੋਂ ਦਵਾਈਆਂ ਖਾਂਦੇ ਪਏ ਆ, ਉਹਨਾਂ ਨੂੰ ਵੀ ਇੱਕ ਨਵੀਂ ਜ਼ਿੰਦਗੀ ਦਿੱਤੀ ਹੈ ਡਾਕਟਰ ਢਿੱਲੋਂ ਜੀ ਨੇ?
ਵੇਖੋ, ਆਮ ਕਹਿੰਦੇ ਆ ਅਲਰਜੀ ਰੱਬ ਦੀ ਮਰਜ਼ੀ। ਐਲੋਪੈਥੀ 'ਚ ਕਿਉਂਕਿ ਇਹਨਾਂ ਦਾ ਅਲਰਜੀ ਦਾ ਇਲਾਜ ਨਹੀਂ ਗਾ, ਉਹ ਤਾਂ ਅੱਗੇ ਵੀ ਮੈਂ ਗੱਲ ਕਰ ਚੁੱਕਿਆ, ਦੁਬਾਰਾ ਦੁਬਾਰਾ ਰਿਪੀਟ ਕਰਦਾ ਵੀ ਟੈਂਪਰੇਰੀ ਰਿਲੀਫ ਹੈ ਅਲਰਜੀ ਵਾਸਤੇ। ਜਿਹੜਾ ਆਪਣਾ ਪਿਓਰ ਆਯੁਰਵੈਦਿਕ ਪੀਣ ਵਾਲਾ ਅਰਕ ਹੈ, ਉਹਦੇ ਨਾਲ ਅਲਰਜੀ ਪਰਮਾਨੈਂਟਲੀ ਠੀਕ ਹੋ ਜਾਂਦੀ ਹੈ ਔਰ ਦੁਬਾਰਾ ਵੀ ਨਹੀਂ ਹੁੰਦੀ।
ਡਾਕਟਰ ਸਾਹਿਬ, ਆਪਾਂ ਡਿਪਰੈਸ਼ਨ ਦੀ ਗੱਲ ਕਰ ਲਈਏ, ਅੱਜ ਬਹੁਤ ਦੁਨੀਆ ਕਰੋਨਾ ਤੋਂ ਬਾਅਦ ਡਿਪਰੈਸ਼ਨ ਚਲੀ ਗਈ ਹੈ। ਡਿਪਰੈਸ਼ਨ 'ਚ ਵੀ ਉਹੀ ਗੱਲ, ਤੁਹਾਡੇ ਵਾਲੀ ਗੱਲ ਕਿ ਸੀਡੇਟਿਵ ਦਵਾਈਆਂ ਲੈ ਕੇ ਬੰਦੇ ਜਿਹੜੇ ਹੈਗੇ ਆ ਮੋਟਾਪੇ ਦੇ ਸ਼ਿਕਾਰ, ਹੋਰ ਸਾਈਡ ਇਫੈਕਟਸ ਦੇ ਸ਼ਿਕਾਰ ਹੁੰਦੇ ਆ, ਪਰ ਤੁਹਾਡੇ ਕੋਲ ਜਿਹੜੀਆਂ ਆਯੁਰਵੈਦਿਕ ਦਵਾਈਆਂ, ਉਹਦੇ ਨਾਲ ਡਿਪਰੈਸ਼ਨ ਬਿਲਕੁਲ ਠੀਕ ਹੁੰਦਾ?
ਦੇਖੋ, ਡਿਪਰੈਸ਼ਨ ਦੀ ਤੁਸੀਂ ਗੱਲ ਕੀਤੀ ਹੈ, ਨਾਈਨਟੀ ਪਰਸੈਂਟ ਲੋਕ ਡਿਪਰੈਸ਼ਨ ਦੇ ਵਿੱਚ ਹੈ। ਹਰ ਇੱਕ ਬੰਦਾ ਜਿਹੜਾ ਉਹ ਟੈਨਸ਼ਨ ਦੇ ਵਿੱਚ ਤੁਰਿਆ ਫਿਰਦਾ। ਜ਼ਿਆਦਾ ਕਰਕੇ ਐਕਸੀਡੈਂਟ ਵੀ ਜਿਹੜੇ ਇਹਦੇ ਨਾਲ ਜ਼ਿਆਦਾ ਹੁੰਦੇ ਆ, ਕਿਉਂਕਿ ਟੈਨਸ਼ਨ 'ਚ ਬੰਦਾ ਜਾ ਰਿਹਾ, ਸਫ਼ਰ ਕਰ ਰਿਹਾ, ਤਾਂ ਉਹ ਰਸਤੇ 'ਚ ਐਕਸੀਡੈਂਟ ਵੀ ਹੋ ਜਾਂਦਾ। ਜਿਹੜੇ ਟੈਨਸ਼ਨ ਵਾਸਤੇ ਪੇਸ਼ੈਂਟ ਹੈ, ਉਹ ਆਪਣੇ ਕੋਲੇ ਇੱਕ ਬ੍ਰਹਮੀ ਦਵਾਈ ਤਿਆਰ ਕੀਤੀ ਹੈ ਦਿਮਾਗ ਵਾਸਤੇ ਸਪੈਸ਼ਲ। ਉਹਦੇ ਨਾਲ ਸਾਈਕਾਲੋਜੀ ਵੀ ਠੀਕ ਹੁੰਦੀ ਹੈ, ਦਿਮਾਗੀ ਟੈਨਸ਼ਨ ਵੀ ਠੀਕ ਆਉਂਦੀ ਹੈ ਔਰ ਉਹ ਵਰਤਣ ਨਾਲ ਨੀਂਦ ਵੀ ਪੂਰੀ ਆਉਂਦੀ ਹੈ।
ਡਾਕਟਰ ਸਾਹਿਬ, ਬੱਚਿਆਂ ਲਈ ਵੀ ਤੁਸੀਂ ਜਿਹੜੇ ਚਾਈਲਡ ਬਿਹੇਵੀਅਰ, ਬੱਚੇ ਬਹੁਤ ਉਗਰ ਹੋ ਜਾਂਦੇ ਆ, ਗੁੱਸੇ 'ਚ ਆਉਂਦੇ ਹੈਗੇ ਆ, ਔਰ ਉਹਨਾਂ ਦੀ ਕਾਉਂਸਲਿੰਗ ਦੇ ਲਈ ਵੀ ਔਰ ਉਹਨਾਂ ਦੇ ਲਈ ਵੀ ਤੁਸੀਂ ਕਾਫੀ ਵਧੀਆ ਜਿਹੜੇ ਹੈਗੇ ਆ ਫਾਰਮੂਲਾਜ਼ ਤੁਹਾਡੇ ਕੋਲ ਹੈਗੇ ਆ।
ਵੇਖੋ, ਮੈਂ ਬਾਰ-ਬਾਰ ਰਿਪੀਟ ਕਰਦਾ, ਜਦੋਂ ਗੁੱਸਾ ਆਉਂਦਾ ਉਦੋਂ ਬੰਦੇ ਦਾ ਦਿਮਾਗ ਨਹੀਂ ਰਹਿੰਦਾ, ਗੁੱਸਾ ਅਕਲ ਨੂੰ ਖਾ ਜਾਂਦਾ। ਗੁੱਸਾ ਕਿਉਂ ਆਉਂਦਾ? ਇਹ ਜ਼ਿਆਦਾ ਪੇਸ਼ੈਂਟ ਹੈ ਜਿਹੜੇ ਬੱਚੇ ਖਾਸ ਕਰਕੇ, ਇਹ ਜੰਕ ਫੂਡ ਖਾਂਦੇ ਆ, ਫਾਸਟ ਫੂਡ ਖਾ ਰਹੇ ਆ, ਉਹਦੇ ਨਾਲ ਗਰਮੈਸ਼ ਵੱਧ ਜਾਂਦੀ ਹੈ। ਜਦੋਂ ਗਰਮੈਸ਼ ਵੱਧਦੀ ਹੈ ਉਦੋਂ ਫਿਰ ਸਰੀਰ ਬੰਦੇ ਨੂੰ ਗੁੱਸਾ ਆਉਂਦਾ, ਗੁੱਸਾ ਆਉਂਦਾ ਤਾਂ ਉਹ ਬੰਦੇ ਦਾ ਦਿਮਾਗ ਪੂਰਾ ਕੰਮ ਨਹੀਂ ਕਰਦਾ। ਇਸ ਕਰਕੇ ਇਹ ਪਰਹੇਜ਼ ਰੱਖਣੇ ਚਾਹੀਦੇ ਆ ਜੰਕ ਫੂਡ ਤੋਂ ਅਤੇ ਔਰ ਪਿਓਰ ਆਯੁਰਵੈਦਿਕ ਜੜੀਆਂ ਬੂਟੀਆਂ ਤੋਂ ਤਿਆਰ, ਜਿਵੇਂ ਬ੍ਰਹਮੀ ਹੈ ਦਿਮਾਗ ਵਾਸਤੇ, ਸ਼ੰਖ ਪੁਸ਼ਪੀ ਹੈ, ਸਰਪਗੰਧਾ ਹੈ, ਇਹ ਆਯੁਰਵੈਦ ਦਵਾਈਆਂ ਵਰਤਣੀਆਂ ਚਾਹੀਦੀਆਂ ਅਤੇ ਇਹਦੇ ਨਾਲ ਜਿਹੜੇ ਪੇਸ਼ੈਂਟ ਆ ਦਿਮਾਗੀ ਤੌਰ 'ਤੇ ਵੀ ਠੀਕ ਹੋ ਜਾਂਦੇ ਆ, ਉਹਨਾਂ ਨੂੰ ਸਾਈਕੋਲੋਜੀ ਤੋਂ ਵੀ ਰਾਹਤ ਮਿਲਦੀ ਹੈ।
ਡਾਕਟਰ ਸਾਹਿਬ, ਕਿਹੜੀ ਕਿਹੜੀ ਜਗ੍ਹਾ 'ਤੇ ਤੁਸੀਂ ਕਿਵੇਂ ਕਿਵੇਂ ਤੁਹਾਡੇ ਟੂਰ ਪ੍ਰੋਗਰਾਮਸ ਹੈਗੇ ਆ ਔਰ ਕਿਵੇਂ ਲੋਕ ਕਿਹੜੇ ਕਿਹੜੇ ਸਮੇਂ 'ਤੇ ਮਿਲ ਸਕਦੇ ਆ? ਕੀ ਮਿਲਣ ਦੇ ਲਈ ਤੁਹਾਨੂੰ ਪਹਿਲਾਂ ਅਪਾਇੰਟਮੈਂਟ ਲੈਣੀ ਪਊਗੀ, ਫੋਨ ਕਰਨੇ ਪੈਣਗੇ, ਕੀ ਕਹਿਣਾ ਚਾਹੋਗੇ?
ਦੇਖੋ, ਸ ਮੇਰਾ ਤਕਰੀਬਨ ਪੈਂਤੀ ਸਾਲ ਤੋਂ ਟੂਰ ਪ੍ਰੋਗਰਾਮ ਚੱਲ ਰਿਹਾ। ਹੈੱਡ ਹਾਊਸ ਮੇਰਾ ਜਿਹੜਾ ਭਗਤਾ ਭਾਈ ਹੈ, ਬਾਜਾਖਾਨਾ ਰੋਡ, ਹੁੰਮਣ ਸਿੰਘ ਸਰਪੰਚ ਦੇ ਸਾਹਮਣੇ ਹੈ ਪਿਓਰ। ਅੱਗੇ ਜਿਹੜਾ ਮੇਰਾ ਟੂਰ ਹੈ ਉਹ ਸੋਮਵਾਰ ਮੈਂ ਗਿੱਦੜਬਾਹਾ ਜਾਂਦਾ, ਹਰ ਸੋਮਵਾਰ ਬੱਸ ਅੱਡੇ ਦੇ ਨਾਲ ਪੰਚਾਇਤੀ ਧਰਮਸ਼ਾਲਾ ਦੇ ਵਿੱਚ ਦਸ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਗਿੱਦੜਬਾਹੇ ਦਾ ਟੂਰ ਹੈ। ਬੁੱਧਵਾਰ ਬਾਘਾ ਪੁਰਾਣਾ, ਕੋਟਕਪੂਰਾ ਰੋਡ, ਮੁੰਡਿਆਂ ਵਾਲੇ ਸਕੂਲ ਦੇ ਸਾਹਮਣੇ ਬਾਬੇ ਰੋਡਿਆਂ ਵਾਲਿਆਂ ਦੀ ਫੈਨਸ 'ਤੇ ਬੈਠਦੇ ਹਾਂ ਬੁੱਧਵਾਰ ਵਾਲੇ ਦਿਨ। ਸ਼ੁੱਕਰਵਾਰ ਮੇਰਾ ਟੂਰ ਆ ਤਲਵੰਡੀ ਸਾਬੋ ਦਾ, ਗੁਰਦੁਆਰਾ ਤਖਤ ਆ ਜਿਹੜਾ ਗੁਰਦੁਆਰਾ ਦਾ ਗੇਟ ਹੈ ਉਹਦੇ ਬਿਲਕੁਲ ਸਾਹਮਣੇ ਆਪਣਾ ਰੈਜੀਡੈਂਸ ਹੈ। ਅੱਗੇ ਜਿਹੜਾ ਮੁਕਤਸਰ ਹੈ, ਸ਼ਨੀਵਾਰ ਮੇਰਾ ਮੁਕਤਸਰ ਦਾ ਟੂਰ ਹੈ, ਬੱਸ ਅੱਡੇ ਦੇ ਬਿਲਕੁਲ ਸਾਹਮਣੇ ਹੈ। ਉਹ ਵੀ ਪੱਕਾ ਪੈਂਤੀ ਸਾਲ ਤੋਂ ਹੀ ਜਿੰਨੇ ਵੀ ਜਗ੍ਹਾ 'ਤੇ ਮੈਂ ਜਾਂਦਾ, ਪੁਰਾਣੇ ਪੈਂਤੀ ਸਾਲ ਤੋਂ ਹੀ ਮੇਰੇ ਉੱਥੇ ਅੱਡੇ ਬਣੇ ਵੇ ਹੈ, ਮੇਰੀਆਂ ਦੁਕਾਨਾਂ ਬਣੀਆਂ ਵੀ ਹੈ, ਉੱਥੇ ਤੁਸੀਂ ਮਿਲ ਸਕਦੇ ਹੋ। ਪਰ ਹੋਨੈਸਟੀ is best quality, ਜਿਹੜੀ ਇਮਾਨਦਾਰੀ ਹੈ, ਇਮਾਨਦਾਰੀ ਨਾਲ ਇਲਾਜ ਵੀ ਕਰਨਾ ਚਾਹੀਦਾ, ਇਮਾਨਦਾਰੀ ਨਾਲ ਮੈਡੀਸਨ ਦੇਣੀ ਚਾਹੀਦੀ ਹੈ। ਪਰਮਾਤਮਾ ਨੂੰ ਯਾਦ ਕਰੋ। ਜਿਹੜਾ ਇੱਕ ਹੁੰਦੇ ਆ ਰੋਗ, ਜਿਹੜੇ ਬੰਦੇ ਆਮ ਲੱਗਦੇ ਆ ਰੋਗ, ਇੱਕ ਹੁੰਦੇ ਕਰਮਾਂ ਦੇ ਰੋਗ। ਰੋਗ ਤਾਂ ਆਪਾਂ ਮੈਡੀਸਨ ਨਾਲ ਠੀਕ ਕਰ ਸਕਦੇ ਹਾਂ, ਜਿਹੜੇ ਕਰਮਾਂ ਦੇ ਰੋਗ ਹੈ ਉਹ ਮਹਾਰਾਜ ਦਾ ਨਾਂ ਲਿਆ ਕਰੋ, ਪਾਠ ਕਰਿਆ ਕਰੋ, ਉਹਦੇ ਕਰਕੇ ਜਿਹੜੇ ਕਰਮਾਂ ਦੇ ਰੋਗ ਆ ਉਹ ਪਾਠ ਨਾਲ ਠੀਕ ਹੋਣਗੇ, ਜਿਹੜੇ ਰੋਗ ਆ ਉਹ ਮੈਡੀਸਨ ਨਾਲ, ਦਵਾਈ ਨਾਲ ਠੀਕ ਹੋਣਗੇ।
ਡਾਕਟਰ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਨੂੰ ਸਮਾਂ ਦੇਣ ਲਈ।
ਤਾਂ ਜੀ ਆਇਆਂ ਨੂੰ ਜੀ, ਮੋਸਟ welcome ਤੁਹਾਡਾ ਰਿੱਕੀ ਜੀ, ਸਤਿ ਸ਼੍ਰੀ ਅਕਾਲ।